ਮੋਰਚੇ ਨੂੰ ਜਿਹੜੀ ਅਥਾਰਟੀ ਗੁੰਮਰਾਹ ਕਰਦੀ ਰਹੀ ਹੈ ਪਹਿਲੋਂ ਵੀ, ਠੀਕ ਹੈ। ਉਸ ਤੋਂ ਸਭ ਤੋਂ ਪਹਿਲਾਂ ਜਦ 1 ਨਵੰਬਰ ਨੂੰ ਕੀਤਾ ਸੀ ਉਹਨਾਂ ਨੇ, ਫਿਰ ਕੱਲ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਕੀ ਕਹਿੰਦੇ, ਅਸੀਂ ਇੱਕ ਕਾਲ ਦਿੱਤੀ ਸੀ ਕਿ ਵੀ ਜਿਹੜੀ ਐਗਜ਼ਾਮੀਨੇਸ਼ਨ ਆ, ਐਗਜ਼ਾਮੀਨੇਸ਼ਨ ਅਸੀਂ ਪੋਸਟਪੋਨ ਕਰਾ ਦਿੰਦੇ ਹਾਂ। ਉਹ ਇਸ ਕਰਕੇ ਕੀਤੀ ਸੀ ਕਿਉਂਕਿ ਬੱਚੇ ਇੱਥੇ ਬਹੁਤ ਜ਼ਿਆਦਾ ਰੁਝੇ ਹੋਏ ਆ, ਠੀਕ ਹੈ, ਲੋਕੀ ਬਹੁਤ ਜ਼ਿਆਦਾ ਇੰਟਰਸਟਿਡ ਆ ਇਸ ਮੋਰਚੇ ਲਈ, ਠੀਕ ਹੈ, ਸੈਨੇਟ ਚੋਣਾਂ ਲਈ, ਠੀਕ ਹੈ। ਸਾਡੀ ਪੰਜਾਬ ਯੂਨੀਵਰਸਿਟੀ ਆ, ਉਹਦੇ ਵਿੱਚ ਬਹੁਤ ਚੀਜ਼ਾਂ ਐਸੀਆਂ ਨੇ ਜਿਹੜੀਆਂ ਅਸੀਂ ਹਰੇਕ ਗੱਲ ਤੇ ਗੱਲ ਨਹੀਂ ਕਰ ਸਕਦੇ, ਪਰ ਪੰਜਾਬ ਯੂਨੀਵਰਸਿਟੀ ਦੇ ਛੋਟੇ-ਛੋਟੇ ਮਸਲੇ ਨੇ ਜਿਹੜੇ ਸੈਨੇਟ ਹੀ ਬਹਾਲ ਕਰ ਸਕਦਾ, ਠੀਕ ਹੈ। ਸੈਨੇਟ ਬਹਾਲ ਹੋਊਗੀ, ਸੈਨੇਟ ਹੋਊਗੀ ਵਰਕਿੰਗ ਵਿੱਚ, ਤਾਂ ਸਟੂਡੈਂਟਸ ਦੇ ਮਸਲੇ ਉਹ ਹੱਲ ਹੁੰਦੇ ਰਹਿਣਗੇ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਐਗਜ਼ਾਮੀਨੇਸ਼ਨ ਪੋਸਟਪੋਨ ਸੀਗਾ, ਅਸੀਂ ਕਿਸੇ ਬੱਚੇ ਦੀ ਕੋਈ ਫਿਊਚਰ ਨਾਲ ਖਿਲਵਾੜ ਨਹੀਂ ਕਰ ਰਹੇ। ਅਸੀਂ ਇਹ ਕਹਿਣਾ ਚਾਹ ਰਹੇ ਹਾਂ ਵੀ ਜਦ ਤੱਕ ਇਹ ਚੱਲਦਾ ਪਿਆ, ਐਗਜ਼ਾਮੀਨੇਸ਼ਨਸ ਗਾਂਹ ਹੋ ਜਾਣ ਕਿ ਬੱਚਿਆਂ ਨੂੰ ਆਪਦੀ ਪ੍ਰੈਪਰੇਸ਼ਨ ਲਈ ਤੇ ਟਾਈਮ ਮਿਲ ਜੇ, ਠੀਕ ਹੈ।